ਦੇਖੋ, ਮੈਂ ਕੋਈ ਸਿਆਸਤ ਨਹੀਂ, ਮੈਂ ਮੀਡੀਆ ਰਾਹੀਂ ਤੁਸੀਂ ਖੜੇ ਹੋ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਕਹਿੰਦਾ ਪੋਲਿਟਿਕਸ ਇਹਦੇ ਵਿੱਚ ਕੋਈ ਸਿਆਸਤ ਨਹੀਂ ਕਰਨ ਵਾਲੀ ਗੱਲ। ਮੈਂ ਫੇਰ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ, ਐਮਐਲਏ ਸਾਹਿਬ, ਮੈਂ ਕਾਂਗਰਸ ਪਾਰਟੀ ਵਾਲਿਆਂ ਨੂੰ ਵੀ ਬੇਨਤੀ ਕਰਦਾ, ਮੈਂ ਬੀਜੇਪੀ ਵਾਲਿਆਂ ਨੂੰ ਵੀ ਕਰਦਾ, ਮੈਂ ਅਕਾਲੀ ਦਲ ਵਾਲਿਆਂ ਨੂੰ ਵੀ ਕਰਦਾ ਵੀ ਪੈਸਾ ਸਾਰਾ ਅਸੀਂ ਰੇਲਵੇ ਨੇ ਦੇਣਾ, ਪੈਸਾ ਸਾਰਾ ਰੇਲਵੇ ਨੇ ਛਿਹੱਤਰ ਕਰੋੜ ਰੁਪਈਆ ਦੇਣਾ।
ਹਾਂਜੀ, ਹੁਣ ਤੁਸੀਂ ਰਵਨੀਤ ਬਿੱਟੂ ਦੇ ਬਿਆਨ ਤਾਂ ਸੁਣ ਕੇ ਹਟੇ ਹੋ, ਤਾਂ ਉਹਨਾਂ ਦੇ ਵੱਲੋਂ ਵਿਰੋਧੀਆਂ ਤੇ ਤੰਜ ਵੀ ਕਸੇ ਗਏ ਨੇ। ਉਹਨਾਂ ਨੇ ਕਿਹਾ ਕਿ ਜਿੱਥੇ ਅਸੀਂ ਹਜ਼ਾਰਾਂ ਕਰੋੜਾਂ ਰੁਪਏ ਦੇ ਪੁਲ ਤੇ ਪ੍ਰੋਜੈਕਟ ਬਣਾ ਰਹੇ ਹਾਂ, ਉੱਥੋਂ ਦੁਰਾਹੇ ਦਾ ਇਹ ਪੁਲ ਸਿਰਫ ਪੈਂਤੀ ਲੱਖ ਰੁਪਈਆਂ ਦੇ ਮਸਲੇ 'ਚ ਅਟਕਿਆ ਹੋਇਆ। ਸਿਆਸਤ ਬਾਅਦ ਦੇ ਵਿੱਚ ਕਰ ਰਹੇ ਹੋ, ਇਹ ਵਿਰੋਧੀਆਂ ਲਈ ਕਿਹਾ ਗਿਆ ਰਵਨੀਤ ਬਿੱਟੂ ਨੇ, ਤੇ ਪਹਿਲਾਂ ਪੰਜਾਬ ਦੇ ਲੋਕਾਂ ਦੀ ਸੁੱਖ ਸੁਵਿਧਾ ਲਈ ਇਹ ਕੰਮ ਜਲਦੀ ਸ਼ੁਰੂ ਕਰਾਈਏ। ਇਸ ਦੇ ਨਾਲ ਹੀ ਰਵਨੀਤ ਬਿੱਟੂ ਦੇ ਵੱਲੋਂ ਹੋਰ ਵੀ ਬਿਆਨ ਜਾਰੀ ਕੀਤੇ ਗਏ ਨੇ ਤੇ ਅਕਾਲੀ ਦਲ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਵਿੰਨ ਵਿੰਨ ਕੇ ਨਿਸ਼ਾਨੇ ਸਾਧੇ ਗਏ ਨੇ, ਉਹ ਵੀ ਬਿਆਨ ਤੁਹਾਨੂੰ ਸੁਣਾ ਦਿੰਨੇ ਆ।
ਸਿਰਫ ਇੱਕ ਪੁਰਾਣਾ ਉਹਨਾਂ ਦਾ ਰੌਲਾ ਏ, ਪੈਂਤੀ ਲੱਖ ਰੁਪਏ ਦਾ ਉਹਨਾਂ ਦਾ ਰੌਲਾ ਏ, ਜਿਹੜਾ ਕੰਟਰੈਕਟਰ ਪਹਿਲਾਂ ਬਣਾ ਰਿਹਾ ਸੀ।
ਹੂੰ ਹੂੰ
ਪੰਜਾਬ ਸਰਕਾਰ, ਉਹ ਸਰਕਾਰ ਕਿਹੜੀ ਸੀ ਨਹੀਂ ਸੀ, ਤੁਸੀਂ ਸਿਰਫ, ਮੈਂ ਬਾਰ-ਬਾਰ ਮੀਡੀਆ ਦੇ ਰਾਹੀਂ ਕਹਿ ਰਿਹਾ, ਨਹੀਂ ਤੁਸੀਂ ਸਾਰੇ ਲੋਕ ਇਕੱਠੇ ਹੋ ਕੇ ਆਪਣੇ ਐਮਐਲਏ ਸਾਹਿਬ ਕੋਲ ਜਾਓ। ਮੇਰੀ ਬੇਨਤੀ ਹੈ, ਐਮਐਲਏ ਐਮਪੀ ਸਭ ਦੇ ਹੁੰਦੇ ਆ, ਤੁਸੀਂ ਆਪਣੇ ਐਮਪੀ ਜਿਹੜੇ ਉਰੇ ਦੇ ਨੇ, ਕਾਂਗਰਸ ਪਾਰਟੀ ਦੇ ਨੇ, ਅਮਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰੋ। ਜਿਹੜੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਕੋਲ ਜਾ ਕੇ ਗੱਲ ਕਰੋ। ਮੈਂ ਸੈਂਟਰ ਜਿਹੜਾ ਮਿਨਿਸਟਰ, ਮੈਂ ਵੀ ਮੈਂ ਚਾਹੂੰਗਾ ਨਹੀਂ ਵੀ ਆਪਣਾ ਮੇਰਾ ਦੋਰਾਹੇ ਦਾ ਪੁਲ ਬਣੇ ਜਦੋਂ ਅਸੀਂ ਹਜ਼ਾਰਾਂ ਕਰੋੜ ਦੇ ਬਣਾ ਰਹੇ ਹਾਂ, ਪਰ ਸਿਰਫ ਤੇ ਸਿਰਫ ਇੱਕ ਪਹਿਲਾਂ ਪੈਂਤੀ ਲੱਖ ਰੁਪਏ ਦਾ ਕੋਈ ਉਰੇ ਰੌਲਾ ਏ ਜਿਹੜਾ ਪਹਿਲਾ ਕੰਟਰੈਕਟਰ ਦਾ ਪੰਜਾਬ ਸਰਕਾਰ ਨਾਲ ਆ, ਉਹ ਸਿਰਫ ਪੈਂਤੀ ਲੱਖ ਦਾ ਜਿਹੜਾ ਹਾਈ ਕੋਰਟ 'ਚ ਕੇਸ ਚੱਲ ਰਿਹਾ, ਉਹ ਪੰਜਾਬ ਸਰਕਾਰ ਉਹਨੂੰ ਅਲੱਗ ਡੀਲ ਕਰੇ ਤੇ ਇਹ ਕੰਮ ਜਿਹੜਾ ਸ਼ੁਰੂ ਕਰੇ। ਸਿਰਫ ਇਸ ਗੱਲ ਕਰਕੇ ਇਹ ਕੰਮ ਆ ਜਿਹੜਾ ਰੁਕਿਆ ਹੋਇਆ।
ਇਹ ਗੱਲ ਅਸੀਂ ਉਹਨਾਂ ਦਾ ਘਰ
ਇਹ ਗੱਲ ਫਿਰ ਮੈਂ ਅੱਜ ਪੋਲੀਟੀਕਲ ਹੁਣ ਮੈਂ ਕਰਨੀ ਨਹੀਂ ਚਾਹੁੰਦਾ, ਨਹੀਂ ਕੱਲ ਨੂੰ ਫਿਰ ਉਹ ਆ ਕੇ ਪ੍ਰੈਸ ਕਾਨਫਰੰਸ ਕਰਨਗੇ।
ਉਹਨੇ ਫਿਰ ਉਹ ਫਾਇਦਾ ਨਹੀਂ।
ਮੈਂ ਅੱਜ ਤੱਕ ਕੋਈ ਬੀਜੇਪੀ ਦਾ ਨਹੀਂਗਾ, ਅੱਜ ਤਾਂ ਅਸੀਂ ਵੈਸੇ ਸ਼ਹਿਰੀ ਖੜੇ ਆ ਤੇ ਮੈਂ ਵੀ ਉਰੇ ਦਾ ਇੱਕ ਰਹਿਣ ਦਾ ਨੁਮਾਇੰਦਾ ਆਪਣਾ ਇੱਕ ਵਾਸੀ ਆ ਮੈਂ ਵੀ।
ਹਾਂ, ਸ਼ਹਿਰ ਦਾ ਮੁੰਡਾ ਤੂੰ, ਸਿੱਧਾ ਕਹੋ ਇੱਥੇ ਦੇ ਨਿਵਾਸੀ ਹੋ ਤੁਸੀਂ।
ਮੈਂ ਤਾਂ ਸਿਰਫ ਐਮਐਲਏ ਮੇਰੇ ਜਿਹੜੀ ਗੱਲ ਆ ਉਹ ਮੇਰੇ ਪੱਲੇ ਪਾ ਦੇਣ। ਮੈਂ ਐਮਐਲਏ ਸਾਹਿਬ ਨੂੰ ਟੈਲੀਫੋਨ ਤੇ ਵੀ ਕਿਹਾ ਸੀ, ਮੈਂ ਨਿੱਜੀ ਉਹਨਾਂ ਨੂੰ ਪੁੱਛ ਲਿਓ, ਮੈਂ ਟੈਲੀਫੋਨ ਤੇ ਵੀ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਜੇ ਪੀਡਬਲਯੂਡੀ ਵਾਲੇ ਮਿਨਿਸਟਰ ਸਾਹਿਬ ਨਾਲ ਤੁਸੀਂ ਗੱਲ ਕਰ ਲਓ। ਮੈਂ ਸਿਆਸਤ ਤੋਂ ਬਾਅਦ ਫਿਰ ਮੈਂ ਕਹਿਣਾ, ਮੈਂ ਤਾਂ ਉਰੇ ਫੇਰ ਅਗਲੇ ਹਫਤੇ ਉਰੇ ਆ ਜਾਊਂਗਾ, ਉਰੇ ਮੰਤਰੀ ਜੀ ਅਗਲੇ ਹਫਤੇ ਇਕੱਠੇ ਟਾਈਮ ਦੇ ਦੇਣ। ਮੈਂ ਤਾਂ ਮੀਡੀਆ ਰਾਹੀਂ ਇਹ ਵੀ ਉਹਨਾਂ ਨੂੰ ਜੋੜ ਕੇ ਹੱਥ ਕਹਿਣਾ ਵੀ ਇਕੱਠੇ ਮੈਨੂੰ ਉਹ ਕਹਿ ਦੇਣ ਅਗਲੇ ਹਫਤੇ ਉਰੇ ਇਕੱਠੇ ਸਟੇਸ਼ਨ ਤੇ ਟਾਈਮ ਰੱਖ ਲਾਂਗੇ। ਮੈਂ ਆਪਣੇ ਮਹਿਕਮੇ ਵਾਲੇ ਸੱਦ ਲਿਆਉਂਗਾ, ਉਹ ਆਪਣੇ ਮਹਿਕਮੇ ਵਾਲੇ ਸੱਦ ਲੈਣ, ਫਿਰ ਗੱਲ ਉਹ ਇੱਥੇ ਹੀ ਕਰ ਲਾਂਗੇ, ਲੋਕਾਂ ਮੂਹਰੇ ਮਸਲਾ ਹੱਲ ਹੋਵੇ। ਪਰ ਗੱਲ ਮੈਂ ਤੁਹਾਨੂੰ ਬਾਰ-ਬਾਰ ਕਹਿਤੀ, ਸਿਰਫ ਇੱਕ ਪੈਂਤੀ ਲੱਖ ਰੁਪਏ ਦਾ ਇਹ ਜਿਹੜਾ ਉਹ ਪੁਰਾਣਾ ਠੇਕੇਦਾਰ ਨੇ ਰੌਲਾ ਪਾਇਆ ਹੋਇਆ ਪੰਜਾਬ ਸਰਕਾਰ ਨਾਲ, ਉਹ ਪੈਂਤੀ ਲੱਖ ਦਾ ਹੱਲ ਅਸੀਂ ਨਹੀਂ ਕਰ ਸਕਦੇ। ਰੇਲਵੇ ਕਿਵੇਂ ਉਹ ਪੈਂਤੀ ਲੱਖ ਨੂੰ ਅਸੀਂ ਕਿਵੇਂ, ਕਿਉਂਕਿ ਉਹ ਪੰਜਾਬ ਸਰਕਾਰ ਤੇ ਕੰਟਰੈਕਟਰ ਚ ਰੌਲਾ ਏ, ਜਾਂ ਤਾਂ ਕੋਈ ਰੇਲਵੇ ਨਾ ਹੋਵੇ ਤਾਂ ਵੀ ਅਸੀਂ ਕਹੀਏ ਅਸੀਂ ਛਿਹੱਤਰ ਕਰੋੜ ਰੁਪਈਆ ਲਾਉਣ ਨੂੰ ਕਹਿ ਰਹੇ ਹਾਂ। ਜੇ ਪੈਂਤੀ ਲੱਖ ਜੇ ਸਾਡਾ ਹੁੰਦਾ ਸੀ ਉਹ ਵੀ ਦੇ ਦਿੰਦੇ, ਪਰ ਉਹ ਸਾਡੀ ਸਾਡੀ ਅਥਾਰਟੀ 'ਚ ਨਹੀਂਗਾ ਉਹ।
ਹੁਣ ਤਾਂ ਜਾਣਕਾਰੀ ਆ ਸਾਰੀ ਇਸ ਗੱਲ ਦੀ, ਤੁਹਾਡੀ ਇਹ ਜਾਣਕਾਰੀ ਆ ਸਾਰੀ।
ਫੇਰ ਮੈਂ ਐਮਐਲਏ ਸਾਹਿਬ ਨੂੰ ਹੱਥ ਜੋੜ ਕੇ